ਮੇਰਾ ਮਰਦਾ ਜਾਵੇ ਵੇਖੋ ਬਾਬੇ ਨੇ, ਪਹੁੰਚ ਚੁੱਕੇ ਨੇ ਬਾਬਾ, ਚੜ੍ਹਦੀਆਂ ਕਲਾ ਕਰੇ ਇਹਨਾਂ ਦੀਆਂ।
ਆਹ ਲਾਈ ਸੀ ਸ਼ਿਕਾਇਤ ਤੇਰੀ ਕਿਸੇ ਨੇ ਨਵਾਬ ਨੂੰ, ਕੱਢ ਲਈ ਸੀ ਲਈ ਉਹਨੇ ਦੇਖਿਆ ਉਹ ਤੇਰੇ ਹਿਸਾਬ ਨੂੰ। ਉਹਦੇ ਤੇਰੇ ਵਾਤਾ ਤੇਰਾ ਬਾਬਾ ਨਾਨਕ ਆਜੂ ਹੋ ਗਿਆ, ਤੇਰੇ ਅੱਗੇ ਤੇਰੇ ਨੀ ਨਵਾਬ ਬੋਲਿਆ, ਹੀ ਤੇਰਾ ਤੇਰਾ।
ਓ ਪੰਦਰਾਂ ਓਹਲੇ ਝਲਕ ਪਵੇ ਸ਼ਾਹ ਨੀਲੇ ਦੇ ਅਸਵਾਰ ਦੀ, ਅੱਖ ਉਹਦੇ ਵਿੱਚ ਬਾਜ ਸੁਹਾਵੇ ਕਲਗੀ ਚਮਕਾਂ ਮਾਰਦੀ, ਅੱਖ ਉਹਦੇ ਵਿੱਚ ਬਾਜ ਸੁਹਾਵੇ ਕਲਗੀ ਚਮਕਾਂ ਮਾਰਦੀ। ਪੂਰੀ ਵਿੱਚ ਸਤਿਗੁਰ ਮੇਰੇ ਨਦੀਆਂ ਜਹਾਜ਼ ਚਲਾਇਆ, ਚੌਂ ਪੁੱਤਰਾਂ ਦੀ ਛਾਤੀ ਉੱਤੇ ਸਿੱਖੀ ਮਹਿਲ ਬਣਾਇਆ, ਚੌਂ ਪੁੱਤਰਾਂ ਦੀ ਛਾਤੀ ਉੱਤੇ ਸਿੱਖੀ ਮਹਿਲ ਬਣਾਇਆ। ਉਹ ਧਰਮ ਲਈ ਕੁਰਬਾਨੀ ਕੀਤੀ ਜੇ ਸਾਰੇ ਪਰਿਵਾਰ ਦੀ। ਓਹਲੇ ਝਲਕ ਪਵੇ ਸ਼ਾਹ ਨੀਲੇ ਦੇ ਅਸਵਾਰ ਦੀ, ਅੱਖ ਉਹਦੇ ਵਿੱਚ ਬਾਜ ਸੁਹਾਵੇ ਕਲਗੀ ਚਮਕਾਂ ਮਾਰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੜਾ ਜੰਗ ਕਰ ਲਿਆ ਕਲਗੀਧਰ ਮਾਹੀ, ਧੰਨ ਧੰਨ ਹੈ ਖਾਲਸਾ ਉਹ ਸੰਤ ਸਿਪਾਹੀ, ਧੰਨ ਧੰਨ ਹੈ ਖਾਲਸਾ ਉਹ ਸੰਤ ਸਿਪਾਹੀ। ਸੱਚਾ ਸੌਦਾ ਕਰਨ ਲਈ ਤੁਰ ਪਏ ਵਣਜਾਰੇ, ਸੱਚਾ ਸੌਦਾ ਕਰਨ ਲਈ ਤੁਰ ਪਏ ਵਣਜਾਰੇ। ਪੁੱਤਰ ਹਿੰਦ ਤੋਂ ਵਾਰ ਕੇ ਕਈ ਕਰਜ਼ ਉਤਾਰੇ। ਨਾਲ ਤਲਵਾਰ ਦੇ ਝਟਕਦੇ, ਨਾਲ ਤਲਵਾਰ ਦੇ ਝਟਕਦੇ, ਜੋ ਕਰਨ ਤਬਾਹੀ। ਧੰਨ ਧੰਨ ਹੈ ਖਾਲਸਾ ਉਹ ਸੰਤ ਸਿਪਾਹੀ, ਧੰਨ ਧੰਨ ਹੈ ਖਾਲਸਾ ਉਹ ਸੰਤ ਸਿਪਾਹੀ। ਫਾਂਸੀ ਵਾਲੇ ਸੌਂ ਗਿਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਮੁਖ ਚੋਂ ਬੋਲੀ ਜਾਂਦਾ ਜੇ। ਸਿੰਘ ਸੂਰਮਾ ਸੀਸ ਤਲੀ ਤੇ ਤੋਲੀ ਜਾਂਦਾ ਜੇ। ਸਿੰਘ ਸੂਰਮਾ ਸੀਸ ਤਲੀ ਤੇ ਤੋਲੀ ਜਾਂਦਾ ਜੇ। ਕਰ ਅਰਦਾਸਾਂ ਸਿੰਘ ਤੁਰ ਪਿਆ ਸ੍ਰੀ ਹਰਿਮੰਦਰ ਨੂੰ, ਰਸਤੇ ਦੇ ਵਿੱਚ ਚਣੇ ਚਬਾਉਣੇ ਘਲੇ ਕਲੰਦਰ ਨੂੰ, ਰਸਤੇ ਦੇ ਵਿੱਚ ਚਣੇ ਚਬਾਉਣੇ ਘਲੇ ਕਲੰਦਰ ਨੂੰ। ਧਰਮ ਦੀ ਖਾਤਰ ਖੂਨ ਧਰਤ ਤੇ ਡੋਲੀ ਜਾਂਦਾ ਜੇ। ਸਿੰਘ ਸੂਰਮਾ ਸੀਸ ਤਲੀ ਤੇ ਤੋਲੀ ਜਾਂਦਾ ਜੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਮੁਖ ਚੋਂ ਬੋਲੀ ਜਾਂਦਾ ਜੇ। ਸਿੰਘ ਸੂਰਮਾ ਸੀਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਕੁਲਵੰਤ ਸਿੰਘ ਗ੍ਰੰਥੀ, ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਨਵਾਂ ਪਿੰਡ, ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ ਸ਼ਹੀਦਾਂ ਦੇ ਸਰਤਾਜ, ਨਾਮ ਬਾਣੀ ਕੇ ਬੋਹਿਥ, ਕਲਯੁਗੀ ਜੀਵਾਂ ਨੂੰ ਤਾਰਨ ਵਾਲੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਜ਼ਾਲਮ ਸਰਕਾਰ ਨੇ ਉਬਲਦੀਆਂ ਦੇਗਾਂ ਵਿੱਚ ਤੱਤੀਆਂ ਤਵੀਆਂ ਦੇ ਉੱਤੇ ਬਿਠਾਲ ਕੇ ਸ਼ਹੀਦ ਕੀਤਾ ਗਿਆ, ਉਹਨਾਂ ਦੇ ਸ਼ਹੀਦੀ ਦਿਹਾੜੇ ਹਰ ਸਾਲ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਏ ਜਾਂਦੇ ਹਨ। ਅੱਜ ਉਹ ਵੀ ਸ਼ਹੀਦੀ ਦਿਹਾੜਾ ਹੈ। 1984 ਦੇ ਦਿਨ ਜਿਹੜੇ ਸਿੱਖ ਕੌਮ ਨੂੰ ਕਦੇ ਭੁੱਲ ਨਹੀਂ ਸਕਦੇ, ਉਹਨਾਂ ਸ਼ਹੀਦਾਂ ਦੀ ਯਾਦ ਵੀ ਮਨਾਈ ਜਾ ਰਹੀ ਹੈ। ਸਮੂਹ ਸੰਗਤਾਂ ਦੇ ਸਹਿਯੋਗ ਨਾਲ ਜੋ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਅੱਜ ਜੋ ਭੋਗ ਪਿਆ ਹੈ ਔਰ ਸੰਗਤਾਂ ਨੇ ਸੰਗਤ ਕਰਕੇ ਗੁਰੂ ਦਾ ਜਸ ਕੀਤਾ ਹੈ ਔਰ ਗੁਰੂ ਕੇ ਲੰਗਰ ਜੋ ਵਰਤਾਏ ਜਾ ਰਹੇ ਹਨ, ਠੰਡੇ ਜਲ ਦੀਆਂ ਛਬੀਲਾਂ ਤਿਆਰ ਨੇ। ਸੋ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਸਾਲ ਗੁਰੂ ਸਾਹਿਬਾਨ ਜੀ ਦੇ ਚਰਨਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਆਪਣੀ ਕਿਰਤ ਕਮਾਈ, ਦਸਾਂ ਨਹੁੰਆਂ ਦੀ ਕਮਾਈ ਚੋਂ ਦਸਵੰਧ ਕੱਢ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੇ ਹਾਂ। ਇਤਨੇ ਬਚਨ ਕਹਿੰਦੇ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਸ਼ਾਨ ਸਿੰਘ ਇੰਸਪੈਕਟਰ ਰਿਟਾਇਰ ਹਾਂ ਜੀ ਪੰਜਾਬ ਪੁਲਿਸ ਤੋਂ। ਮੇਰਾ ਪਿੰਡ ਇਹੋ ਹੀ ਹੈ ਤੇ ਅੱਜ ਸ਼ਹੀਦਾਂ ਦਾ ਜਿਹੜਾ ਗੁਰਪੁਰਬ ਉੱਦਾਂ ਤੇ 30 ਤਰੀਕ ਨੂੰ ਮਨਾਉਣਾ ਸੀ ਨਾ, ਤੇ ਫਿਰ ਜਿਹੜਾ 1984 ਦੀ ਯਾਦ ਵੀ ਨਾਲ ਤਾਜ਼ੀ ਕਰਨ ਵਾਸਤੇ ਅੱਜ ਜਿਹੜਾ ਸਾਰੀ ਸੰਗਤ ਨੇ ਅੱਜ ਦਾ ਦਿਨ ਚੁਣ ਕੇ 6 ਜੂਨ ਦਾ, 4 ਜੂਨ ਨੂੰ ਅਖੰਡ ਪਾਠ ਸਾਹਿਬ ਰੱਖੇ ਸੀ ਤੇ ਅੱਜ ਠੰਡੇ ਜਲ ਦੀਆਂ ਛਬੀਲਾਂ, ਲੰਗਰ ਜਿਹੜੀ ਸੰਗਤ ਦੀ ਸਾਰੀ ਮੌਜੂਦਗੀ ਦੇ ਵਿੱਚ ਤੇ ਪਿੰਡ ਦੀ ਸਾਰੀ ਸਾਧ ਸੰਗਤ ਨੇ ਰਲ ਕੇ ਲਾਇਆ ਜੀ। ਤੇ ਬੜਾ ਵਧੀਆ ਲੱਗ ਰਿਹਾ ਅੱਜ ਦਾ ਦਿਨ ਜਿਹੜਾ ਵਾ। ਗੁਰੂ ਪਾਤਸ਼ਾਹ ਮਿਹਰ ਕਰਨ, ਆਉਂਦੇ ਸਮੇਂ ਵੀ ਇਸੇ ਤਰ੍ਹਾਂ ਮਹਾਰਾਜ ਬਲ ਬਖਸ਼ਣ ਸਾਧ ਸੰਗਤ ਨੂੰ ਤੇ ਇਹ ਚੱਲਦਾ ਰਵੇ ਇਸੇ ਤਰ੍ਹਾਂ ਹੀ। ਜੋ ਭੰਡਾਰੇ ਆ, ਜੋ ਮਹਾਰਾਜ ਦੀ ਕਿਰਪਾ ਦੇ ਨਾਲ ਚੱਲਣ ਡਿਆ ਜੀ, ਇਹ ਗੁਰੂ ਪਾਤਸ਼ਾਹ ਦਾ ਜੋ ਸ਼ਹੀਦੀ ਗੁਰਪੁਰਬ ਆ ਤੇ ਨਾਲ ਜਿਹੜਾ 1984 ਦੇ ਸ਼ਹੀਦ ਹੈ, ਉਹਨਾਂ ਨੂੰ ਯਾਦ ਕੀਤਾ ਗਿਆ ਜੀ ਅੱਜ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਫਤਿਹ।
ਅੱਜ ਜੋ ਸਮੁੱਚੇ ਨਗਰ ਵੱਲੋਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਹਰ ਸਾਲ ਦੀ ਤਰ੍ਹਾਂ ਮਨਾਏ ਜਾ ਰਹੇ ਨੇ ਤੇ ਨਾਲ ਹੀ ਜੋ ਦਿੱਲੀ ਦੇ ਵਿੱਚ ਜੋ ਨਿਹੱਥਿਆਂ ਲੋਕਾਂ ਤੇ ਵਾਰ ਕਰਕੇ ਇਹਨਾਂ ਸਰਕਾਰਾਂ ਨੇ ਬਹੁਤ ਜ਼ੁਲਮ ਕੀਤਾ, ਉਹਨਾਂ ਦੀ ਯਾਦ ਵੀ ਅੱਜ ਮਨਾ ਰਹੇ ਨੇ। ਬਾਕੀ ਬਹੁਤ ਬਹੁਤ ਧੰਨਵਾਦ ਆ ਇਹ ਚੈਨਲ ਦਾ ਵੀ, ਜਿਹੜਾ ਹਰ ਸਾਲ ਦੀ ਤਰ੍ਹਾਂ ਇੱਥੇ ਇਹਨਾਂ ਸਮਾਗਮਾਂ ਨੂੰ ਕਵਰ ਕਰਕੇ ਹਰ ਇੱਕ ਘਰ ਦੇ ਵਿੱਚ ਪਹੁੰਚਾਉਂਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ, ਸਾਬਕਾ ਪ੍ਰਧਾਨ, ਮੌਜੂਦਾ ਲੰਬੜਦਾਰ ਨਵੇਂ ਪਿੰਡ ਦਾ। ਅੱਜ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਮਨਾਇਆ ਜਾਂਦਾ ਵਾ। ਐਤਕੀ ਨਾਲ ਹੀ ਜੋ ਕਿ ਘੱਲੂਘਾਰਾ 84 ਵਾਲਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜੋ ਕਿ ਉਹਨਾਂ ਦੇ ਨਾਲ ਅਨੇਕਾਂ ਸਿੰਘ ਸ਼ਹੀਦ ਹੋਏ ਸੀ, ਕਿਉਂ ਅਸੀਂ ਤੇ ਮੌਜੂਦਾ ਉੱਥੇ ਹਾਂ, ਅਨੇਕਾਂ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀ ਵੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਅੱਜ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਉਪਰੰਤ ਛਬੀਲਾਂ ਦਾ ਲੰਗਰ, ਗੁਰੂ ਕਾ ਲੰਗਰ ਵੀ ਤਿਆਰ ਆ। ਸਾਰੀ ਸੰਗਤ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਸਮੂਹ ਪਿਆਰੀ ਸੰਗਤ ਨੂੰ ਬੇਨਤੀ ਆ ਕਿ ਜੋ ਵੀ ਸਾਡੇ ਨਗਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਲੰਗਰ ਲੱਗੇ ਆ, ਛਕਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।